Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ ਔਰ ਚੈਨਲ ਨੂੰ ਜ਼ਰੂਰ ਲਾਈਕ ਕਰ ਲਿਓ। ਤੇ ਆਪਾਂ ਜਿਹੜੀਆਂ ਬੇਨਤੀਆਂ ਅੱਜ ਸਾਂਝੀਆਂ ਕਰਾਂਗੇ ਕਿ ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਪ੍ਰਸ਼ਾਦਾ ਰਾਤ ਨੂੰ ਘੱਟ ਛਕਣਾ ਚਾਹੀਦਾ ਹੈ ਔਰ ਕਿਉਂ ਰਾਤ ਨੂੰ ਖਾਣਾ ਨਹੀਂ ਖਾਣਾ ਚਾਹੀਦਾ, ਇਹਦੇ ਬਾਰੇ ਆਪਾਂ ਕੁਝ ਕੁ ਬੇਨਤੀਆਂ ਜਿਹੜੀਆਂ ਨੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਆਪਾਂ ਕੁਝ ਕੁ ਬੇਨਤੀਆਂ ਸਾਂਝੀਆਂ ਕਰਾਂਗੇ। ਸਾਧ ਸੰਗਤ, ਬਹੁਤ ਵਾਰ ਆਪਾਂ ਨੇ ਕੁਝ ਵਿਚਾਰਾਂ ਸੁਣੀਆਂ ਹੋਣਗੀਆਂ, ਬਹੁਤ ਚੀਜ਼ਾਂ ਦੇ ਬਾਰੇ ਆਪਾਂ ਵਿਚਾਰ ਜਿਹੜੀ ਹੈ ਉਹ ਸਾਂਝੀ ਕੀਤੀ ਹੋਏਗੀ। ਸਾਧ ਸੰਗਤ, ਬਹੁਤ ਸਾਰੀਆਂ ਚੀਜ਼ਾਂ ਵਿਚਾਰੀਆਂ ਹੋਣਗੀਆਂ, ਬਹੁਤ ਸਾਰੀਆਂ ਚੀਜ਼ਾਂ ਦੇ ਨਾਲ ਆਪਾਂ ਜਿਹੜਾ ਹੈ ਉਹ ਸਮਝੌਤਾ ਕਿਤੇ ਨਾ ਕਿਤੇ ਕੀਤਾ ਹੋਏਗਾ। ਚਲੋ, ਤੇ ਆਮ ਤੌਰ ਤੇ ਜੇ ਆਪਾਂ ਸੋਚੀਏ ਤਾਂ ਕੁਝ ਚੀਜ਼ਾਂ ਤੋਂ ਜਿਹੜਾ ਹੈ ਉਹ ਰੋਕਿਆ ਜਾਂਦਾ ਹੈ, ਕੁਝ ਚੀਜ਼ਾਂ ਤੇ ਜਿਹੜਾ ਹੈ ਗੌਰ ਕੀਤਾ ਜਾਂਦਾ ਹੈ ਕਿ ਰਾਤ ਨੂੰ ਪ੍ਰਸ਼ਾਦਾ ਘੱਟ ਛਕਣਾ ਚਾਹੀਦਾ ਹੈ, ਭੁੱਖ ਰੱਖ ਕੇ ਛਕੋ, ਹੈਵੀ ਖਾਣਾ ਨਹੀਂ ਖਾਣਾ ਤੇ ਰਾਤ ਨੂੰ ਖਾਣਾ ਨਹੀਂ ਖਾਣਾ ਚਾਹੀਦਾ। ਤੇ ਆਖਰ ਜੇ ਆਪਾਂ ਇਸ ਦੇ ਬਾਰੇ ਗੱਲ ਕਰੀਏ, ਸੋਚੀਏ ਤਾਂ ਕਿਤੇ ਨਾ ਕਿਤੇ ਇਹ ਚੀਜ਼ ਜਿਹੜੀ ਹੈ ਉਹਦੇ ਵਿੱਚ ਬਹੁਤ ਵੱਡੀ ਸੱਚਾਈ ਜਿਹੜੀ ਹੈ ਉਹ ਛੁਪੀ ਹੋਈ ਹੈ ਤੇ ਬਹੁਤ ਵੱਡੀ ਸੱਚਾਈ ਹੈ। ਉਹਦੇ ਬਾਰੇ ਆਪਾਂ ਕੁਝ ਕੁ ਬੇਨਤੀਆਂ ਸਾਂਝੀਆਂ ਕਰਾਂਗੇ। ਸਾਧ ਸੰਗਤ, ਆਮ ਤੌਰ ਤੇ ਕੀ ਹੁੰਦਾ ਹੈ ਕਿ ਰਾਤ ਨੂੰ ਬੰਦੇ ਨੇ ਸੌਣਾ ਹੁੰਦਾ ਹੈ ਤੇ ਉਦੋਂ ਜਿਹੜਾ ਹੈ ਬੰਦਾ ਜੇ ਘੱਟ ਖਾਵੇ ਤਾਂ ਉਹੀ ਸਿਹਤ ਲਈ ਬਹੁਤ ਵਧੀਆ ਰਹਿੰਦਾ ਹੈ, ਉਹੀ ਚੰਗਾ ਹੈ। ਜਿੰਨਾ ਜ਼ਿਆਦਾ ਖਾਏਗਾ ਉਨਾ ਹੀ ਫਿਰ ਬੰਦਾ ਜਿਹੜਾ ਹੈ ਉਹ ਜ਼ਿਆਦਾ ਪਰੇਸ਼ਾਨ ਹੋਏਗਾ, ਤਕਲੀਫ ਦੇ ਵਿੱਚ ਆਏਗਾ। ਜਿੰਨਾ ਘੱਟ ਖਾਏਗਾ ਤੇ ਉਨਾ ਹੀ ਜਿਹੜਾ ਹੈ ਉਹ ਵਧੀਆ ਰਹੇਗਾ, ਸਿਹਤ ਵਾਸਤੇ ਵੀ ਵਧੀਆ ਰਹੇਗਾ। ਇਹ ਗੱਲ ਬਿਲਕੁਲ ਜਿਹੜੀ ਹੈ ਆਪਾਂ ਨੂੰ ਜਾਣ ਲੈਣੀ ਚਾਹੀਦੀ ਹੈ। ਤੇ ਹਾਲਾਂਕਿ ਕੁਝ ਵਿਦਵਾਨਾਂ ਨੇ ਵੱਖੋ ਵੱਖਰੀਆਂ ਉਦਾਹਰਨਾਂ ਦੇ ਕੇ, ਦ੍ਰਿਸ਼ਟਾਂਤ ਦੇ ਕੇ ਵੀ ਸਮਝਾਇਆ। ਕਹਿੰਦੇ ਰਾਤ ਨੂੰ ਕਿਸੇ ਪਸ਼ੂ ਪੰਛੀ ਨੂੰ ਜਿਹੜਾ ਹੈ ਉਹ ਖਾਣਾ ਤੁਸੀਂ ਪਾਓ ਜਾਂ ਉਹਨਾਂ ਦਾ ਚੋਗਾ ਪਾਓ, ਦਾਣਾ ਪਾਓ, ਉਹ ਕਦੇ ਨਹੀਂ ਖਾਂਦਾ। ਉਹਦੇ ਨਾ ਖਾਣ ਦਾ ਇੱਕ ਕਾਰਨ ਇਹ ਵੇ ਕਿ ਉਹਨੂੰ ਵੀ ਪਤਾ ਹੈ ਵੀ ਰਾਤ ਨੂੰ ਨਹੀਂ ਖਾਈਦਾ। ਹਾਲਾਂਕਿ ਇੱਕ ਵਿਦਵਾਨ ਨੇ ਬਹੁਤ ਸੋਹਣਾ ਜ਼ਿਕਰ ਕੀਤਾ ਸੀ, ਉਹ ਵਿਦਵਾਨ ਨੇ ਬਹੁਤ ਸੋਹਣੀ ਗੱਲ ਕਹੀ ਤੇ ਉਹਦੇ ਬਾਰੇ ਮੈਂ ਤੁਹਾਡੇ ਨਾਲ ਜ਼ਰੂਰ ਕੁਝ ਬੇਨਤੀਆਂ ਸਾਂਝੀਆਂ ਕਰਾਂਗਾ ਕਿ ਜਦੋਂ ਵੀ ਦਰਬਾਰ ਸਾਹਿਬ ਜਾਂਦੇ ਹਾਂ ਤੇ ਉਦੋਂ ਉੱਥੇ ਚੋਗਾ ਪਾਉਂਦੇ ਨੇ, ਦਾਣਾ ਪਾ ਦਿੰਦੇ ਆ, ਕਈ ਵਾਰ ਸੰਗਤ ਜਾ ਕੇ ਪਾ ਦਿੰਦੀ ਹੈ। ਪਰ ਦਰੱਖਤਾਂ 'ਤੇ ਬੈਠੇ ਪੰਛੀ ਰਾਤ ਨੂੰ ਕਦੇ ਕਿਸੇ ਨੇ ਚੁਗਦੇ ਵੇਖੇ ਆ? ਨਹੀਂ ਨਾ। ਉਹ ਵੀ ਕਹਿੰਦੇ ਆ ਵੀ ਟਾਈਮ ਨਾਲ ਪੈ ਜਾ ਤੇ ਟਾਈਮ ਨਾਲ ਉੱਠ, ਅੰਮ੍ਰਿਤ ਵੇਲੇ ਦੀ ਸੰਭਾਲ ਕਰ, ਰਾਤ ਨੂੰ ਖਾਈਦਾ ਨਹੀਂ, ਇੰਨੀ ਕੁ ਸਮਝ ਉਹਨਾਂ ਨੂੰ ਵੀ ਹੈ। ਪਰ ਬੰਦਾ ਰਾਤ ਨੂੰ 12-1 ਵਜੇ ਭੋਜਨ ਛਕਦਾ, ਫਿਰ ਨਾਲ ਦੀ ਨਾਲ ਪੈ ਜਾਂਦਾ, ਤੜਕੇ ਲੇਟ ਉੱਠਦਾ, ਤੇ ਬਿਮਾਰੀਆਂ ਨੇ ਜਨਮ ਕੁਝ ਇਹਨਾਂ ਚੀਜ਼ਾਂ ਕਰਕੇ ਵੀ ਲਿਆ ਹੋਇਆ ਹੈ। ਸਾਧ ਸੰਗਤ, ਦਰਬਾਰ ਸਾਹਿਬ ਜਦੋਂ ਜਾਵੋਗੇ, ਗੱਲ ਨੋਟ ਕਰਿਓ ਕਿ ਰਾਤ ਨੂੰ ਚਿੜੀਆਂ ਨਹੀਂ ਬੋਲਦੀਆਂ, ਹਾਲਾਂਕਿ ਸਵੇਰੇ ਅੰਮ੍ਰਿਤ ਵੇਲੇ ਬਹੁਤ ਜ਼ਿਆਦਾ ਗਾਹ ਪੈਂਦਾ ਹੈ, ਚਿੜੀਆਂ ਬੋਲਦੀਆਂ ਨੇ ਤੇ ਨੀਚੇ ਖਿਲਰੇ ਹੋਏ ਉਹਨਾਂ ਦੇ ਚਿੱਟੇ ਪੰਖ ਜਿਹੜੇ ਨੇ ਆਪਾਂ ਨੂੰ ਵਿਖਦੇ ਨੇ, ਖੰਭ ਖਿਲਰੇ ਹੋਏ ਜ਼ਰੂਰ ਮਿਲਦੇ ਨੇ, ਉਹਨਾਂ ਬੇਰੀਆਂ 'ਤੇ ਚਹਿਚਹਾਟ ਜਿਹੜੀ ਹੈ ਜ਼ਰੂਰ ਹੁੰਦੀ ਹੈ। ਇੱਕ ਗੱਲ ਜ਼ਰੂਰ ਸਿੱਖੋ ਉਹਨਾਂ ਪੰਛੀਆਂ ਤੋਂ, ਰਾਤ ਨੂੰ ਖਾਣਾ ਨਹੀਂ ਖਾਂਦੇ ਤੇ ਬੰਦਾ ਰਾਤ ਨੂੰ ਖਾਂਦਾ, ਦੇਖੋ ਕਿੰਨਾ ਵੱਡਾ। ਤੇ ਹਾਲਾਂਕਿ ਪੰਛੀਆਂ ਨੇ ਆਪਣਾ ਸੁਭਾਅ ਨਹੀਂ ਬਦਲਿਆ, ਪਰ ਬੰਦਾ ਦੇਖੋ ਕਿੰਨਾ ਬਦਲ ਗਿਆ ਹੈ। ਦਰਬਾਰ ਸਾਹਿਬ ਉਹਨਾਂ ਨੂੰ ਪਤਾ ਹੈ ਵੀ ਹੁਣ ਸਾਰੀ ਸੰਗਤ ਟਿਕ ਚੁੱਕੀ ਹੈ, ਸਵੇਰੇ ਅੰਮ੍ਰਿਤ ਵੇਲੇ ਨੂੰ ਪਤਾ ਵੀ ਸਾਰੀ ਸੰਗਤ ਫਿਰ ਰਹੀ ਹੈ, ਅੰਮ੍ਰਿਤ ਵੇਲਾ ਹੋ ਗਿਆ, ਤੇ ਉਦੋਂ ਸਾਰਾ ਰੌਲਾ ਪੈਂਦਾ ਹੈ ਤੇ ਉਦੋਂ ਉਹ ਵੀ ਰੌਲਾ ਪਾਉਂਦੇ ਨੇ, ਤੇ ਅਸੀਂ ਉਹਨਾਂ ਤੋਂ ਵੀ ਸਿੱਖ ਨਾ ਸਕੇ। ਉਹਨਾਂ ਤੋਂ ਸਿੱਖਣ ਦੀ ਬਹੁਤ ਵੱਡੀ ਲੋੜ ਹੈ ਸਾਨੂੰ। ਪਿਆਰਿਓ, ਅਸੀਂ ਇਹਨਾਂ ਚੀਜ਼ਾਂ 'ਤੇ ਗੌਰ ਬਹੁਤ ਜ਼ਿਆਦਾ ਜਿਹੜਾ ਹੈ ਉਹ ਘੱਟ ਕਰ ਰਹੇ ਹਾਂ। ਇਹਨਾਂ ਚੀਜ਼ਾਂ 'ਤੇ ਸਾਡਾ ਜਿਹੜਾ ਗੌਰ ਹੈ ਉਹ ਬਿਲਕੁਲ ਵੀ ਕਿਤੇ ਨਾ ਕਿਤੇ ਨਹੀਂ ਹੋ ਰਿਹਾ। ਸਾਧ ਸੰਗਤ, ਇੱਥੇ ਇੱਕ ਚੀਜ਼ ਜਿਹੜੀ ਹੈ ਉਹ ਜ਼ਰੂਰ ਸੋਚਣ ਵਾਲੀ ਹੈ ਵੀ ਆਖਰ ਮਨੁੱਖ ਜਿਹੜਾ ਹੈ ਉਹ ਕਿੰਨਾ ਵੱਡਾ ਇੱਕ ਸਵਾਰਥੀ ਹੋ ਚੁੱਕਿਆ ਹੈ। ਪੰਛੀਆਂ ਤੋਂ ਸਿੱਖਣ ਦੀ ਲੋੜ ਹੈ, ਹਾਲਾਂਕਿ ਇਹ ਸਿੱਖਣਾ ਬਹੁਤ ਦੂਰ ਦੀ ਗੱਲ ਹੈ, ਇਹ ਆਪਣੇ ਆਪ ਦੇ ਵਿੱਚ ਹੀ ਨਹੀਂ ਸਿੱਖ ਪਾ ਰਿਹਾ। ਸਿੱਖਣਾ ਬਹੁਤ ਦੂਰ ਦੀ ਗੱਲ ਹੈ, ਇਹ ਤਾਂ ਸਿਖਾਉਣ ਦੇ ਵਿੱਚ ਲੱਗਿਆ ਹੋਇਆ, ਇਹ ਤਾਂ ਆਪਣੇ ਆਪ ਦੇ ਵਿੱਚ ਰੁੱਝਿਆ ਹੋਇਆ, ਇਹਨੂੰ ਕੋਈ ਪਰਵਾਹ ਨਹੀਂ ਹੈ। ਤੇ ਹਾਲਾਂਕਿ ਬੰਦਾ ਕਿੰਨਾ ਬਦਲ ਗਿਆ ਹੈ, ਰਾਤ ਨੂੰ ਖਾਂਦਾ ਹੈ ਪਰ ਪੰਛੀ ਰਾਤ ਨੂੰ ਨਹੀਂ ਖਾਂਦੇ, ਸਾਡੇ ਨਾਲੋਂ ਤਾਂ ਫਿਰ ਪੰਛੀ ਚੰਗੇ ਹੋਏ ਨਾ। ਔਰ ਦੂਜੀ ਗੱਲ ਸਾਧ ਸੰਗਤ, ਅੰਮ੍ਰਿਤ ਵੇਲਾ ਇਹ ਸਾਂਭ ਨਹੀਂ ਰਿਹਾ, ਪਰ ਪੰਛੀ ਅੰਮ੍ਰਿਤ ਵੇਲੇ ਜਾਗਦੇ ਨੇ। ਚਿੜੀ ਚੌਕੀ ਪਹੁ ਫੁੱਟੀ ਬੱਗਣ ਬਹੁਤ ਤਰੰਗ, ਪਾਤਸ਼ਾਹ ਨੇ ਵੀ ਗੁਰਬਾਣੀ ਦੇ ਵਿੱਚ ਜ਼ਿਕਰ ਕੀਤਾ ਜੀ। ਪਾਤਸ਼ਾਹ ਕਹਿੰਦੇ ਨੇ ਕਿ ਚਿੜੀ ਜਦੋਂ ਚਹਿਕਦੀ ਹੈ ਸਵੇਰੇ ਅੰਮ੍ਰਿਤ ਵੇਲੇ, ਤਾਂ ਉਹ ਤੋਂ ਵੀ ਕੁਝ ਸਿੱਖ, ਜਦੋਂ ਤਰੰਗਾਂ ਵਗਦੀਆਂ ਨੇ, ਸੂਰਜ ਦੀਆਂ ਕਿਰਨਾਂ ਖਿੜਦੀਆਂ ਨੇ, ਤੇ ਉਸ ਤੋਂ ਪਹਿਲਾਂ ਪਹਿਲਾਂ ਜਿਹੜਾ ਸਮਾਂ ਹੈ ਉਹ ਅੰਮ੍ਰਿਤ ਵੇਲਾ ਹੈ, ਉਹ ਤੇਰੇ ਕੋਲੇ ਜਿਹੜਾ ਤੂੰ ਸਾਂਭਣਾ ਹੈ, ਉਦੋਂ ਫਿਰ ਸੱਚੇ ਸਤਿਗੁਰ ਤੋਂ ਤੈਂ ਮੰਗਣਾ, ਉਦੋਂ ਝੋਲੀ ਅੱਡ ਕੇ ਮੰਗਣਾ ਕਿ ਸਤਿਗੁਰੂ ਕਿਰਪਾ ਕਰੋ, ਪਾਤਸ਼ਾਹ ਜੀ ਰਹਿਮਤ ਕਰੋ, ਮੇਰੇ ਨਿਮਾਣੇ ਦੀ ਝੋਲੀ ਜਿਹੜੀ ਹੈ ਉਹ ਕਿਰਪਾ ਕਰਕੇ ਭਰ ਦਿਓ, ਰਹਿਮਤਾਂ ਕਰਕੇ ਭਰ ਦਿਓ। ਇਹ ਮੰਗ ਮੰਗਣੀ ਹੈ ਗੁਰੂ ਤੋਂ। ਪਰ ਪਿਆਰਿਓ, ਬੰਦਾ ਕਿੱਥੇ ਮੰਗਦਾ ਹੈ? ਬੰਦਾ ਮੰਗ ਹੀ ਨਹੀਂ ਰਿਹਾ।
ਇਹ ਤਾਂ ਸਵਾਰਥ ਹੀ ਹੋ ਗਿਆ। ਸਾਧ ਸੰਗਤ, ਮੈਂ ਬੇਨਤੀਆਂ ਕਰਦਾ ਹੁੰਦਾ ਵੀ ਜਿੱਥੇ ਵੀ ਆਪਾਂ ਕਦੇ ਸੋਚਾਂਗੇ ਤੇ ਆਪਣੇ ਸਰੀਰ ਨੂੰ ਸਵਸਥ ਕਰਨ ਦੀ ਗੱਲ ਜ਼ਰੂਰ ਸੋਚੀਏ। ਜੇ ਸਰੀਰ ਤੰਦਰੁਸਤ ਰਹੇਗਾ, ਹਾਲਾਂਕਿ ਅਸੀਂ ਆਪਣੇ ਹਾਲ ਵਾਲ ਠੀਕ ਰੱਖਾਂਗੇ ਤੇ ਸਰੀਰ ਨੂੰ ਅਸੀਂ ਉਸ ਪਾਸੇ ਜੋੜੀਏ। ਕਈ ਕਹਿੰਦੇ ਜੀ ਸਰੀਰ ਸਾਥ ਨਹੀਂ ਦਿੰਦਾ ਜੀ, ਜੁੜਦਾ ਨਹੀਂ, ਸਭ ਕੁਝ ਜੁੜਦਾ ਹੈ। ਹਾਲਾਂਕਿ ਜੇ ਪਤਾ ਹੋਵੇ ਪੈਸੇ ਦੇ ਵਿੱਚ ਮੁਨਾਫਾ ਹੋਏਗਾ, ਰਾਤਾਂ ਰਾਤਾਂ ਭਰ ਜਾਗਦਾ। ਬੁਰੇ ਕਾਮ ਕੋ ਊਠ ਖਲੋਆ, ਹਰ ਨਾਮ ਕੀ ਬੇਲਾ ਪੈ ਪੈ ਸੋਇਆ, ਉਹ ਵਾਲਾ ਸਿਧਾਂਤ ਆਪਾਂ ਸਾਰੇ ਜਾਣਦੇ ਆ ਨਾ। ਪਾਤਸ਼ਾਹ ਨੇ ਐਵੇਂ ਥੋੜਾ ਗੁਰਬਾਣੀ ਵਿੱਚੋਂ ਕਹਿ ਦਿੱਤਾ। ਸਤਿਗੁਰੂ ਕਹਿੰਦੇ ਨੇ ਨਾਮ ਦੇ ਵਕਤ ਇਹ ਜਿਹੜਾ ਹੈ ਉਹ ਸੌਂਦਾ ਹੈ, ਪਰ ਜਿਹੜਾ ਇਹ ਮਨੁੱਖ ਕਦੇ ਵੀ ਇਹ ਨਹੀਂ ਸਮਝਦਾ ਕਿ ਆਖਰ ਕਿਤੇ ਨਾ ਕਿਤੇ ਜੇ ਸਮਝਿਆ ਜਾਏ, ਜੇ ਵਿਚਾਰਿਆ ਜਾਏ, ਤਾਂ ਇਹ ਵਿਚਾਰਧਾਰਾ ਜਿਹੜੀ ਹੈ ਬਹੁਤ ਲੰਬੀ ਹੈ। ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੇ ਸਾਨੂੰ ਸਮਝਾਇਆ, ਅੰਮ੍ਰਿਤ ਵੇਲਾ ਸੰਭਾਲੀਏ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਰਾਤ ਨੂੰ ਬਹੁਤਾ ਨਾ ਖਾਵੀਂ ਤੇ ਜਿਹੜਾ ਤੇਰੇ ਤੋਂ ਤੜਕੇ ਉੱਠਿਆ ਨਾ ਜਾਵੇ ਓਨਾ ਕੁ ਖਾਈਂ ਕਿ ਤੜਕੇ ਅੰਮ੍ਰਿਤ ਵੇਲੇ ਤੂੰ ਉੱਠ ਸਕੇ। ਤੇ ਯਾਦ ਰੱਖੀਂ ਪਿਆਰਿਆ, ਅੰਮ੍ਰਿਤ ਵੇਲਾ ਸੰਭਾਲੇਗਾ ਤਾਂ ਹੀ ਕੁਝ ਪ੍ਰਾਪਤ ਕਰੇਗਾ, ਜੇ ਨਹੀਂ ਤੇ ਯਾਦ ਰੱਖੀਂ ਫਿਰ ਕੁਝ ਨਹੀਂ ਮਿਲਣਾ ਹੈ। ਇਹ ਯਾਦ ਰੱਖੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।